ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਪੰਜਾਬੀ ਚੈਨਲ Punjabi kisan dairy farm ਦੇ ਉੱਤੇ। ਅੱਜ ਆਪਾਂ ਜਿਹੜਾ ਵਿਸ਼ਾ ਲੈ ਕੇ ਆਏ ਆ, ਉਹ ਲੈ ਕੇ ਆਏ ਆ ਜਿਹੜੀ ਆਪਣੀ HF ਗਾਂ ਹੁੰਦੀ ਆ, ਉਹਦਾ ਆਪਾਂ ਦੇਸੀ ਤਰੀਕੇ ਨਾਲ ਦੁੱਧ ਵਧਾਉਣ ਦਾ ਕੀ ਤਰੀਕਾ ਜੀ, ਕਿਹੜੀ ਚੀਜ਼ ਆਪਾਂ ਨੂੰ ਵਰਤਣੀ ਚਾਹੀਦੀ ਹੈ ਜਿਹਦੇ ਨਾਲ ਦੁੱਧ ਵਧ ਸਕੇ। ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਲੈਣਾ ਜੀ ਮੇਥੀ, ਮੇਥੀ ਦਾਣਾ ਅਤੇ ਜਮੈਣ। ਮੇਥੀ ਦਾਣਾ ਤੁਸੀਂ 50 ਗ੍ਰਾਮ ਲੈ ਲਓ, ਅਜਵਾਇਣ ਆ ਜਿਹੜੀ ਉਹ 30 ਗ੍ਰਾਮ ਲੈ ਲਓ ਅਤੇ 200 ਗ੍ਰਾਮ ਆ ਜਿਹੜਾ ਉਹਦੇ 'ਚ ਗੁੜ ਲੈ ਲਓ ਜੀ। ਅਤੇ ਇਹ ਮੇਥੀ ਦਾਣਾ ਅਤੇ ਅਜਵਾਇਣ ਇਹਨਾਂ ਨੂੰ ਪੀਹ ਕੇ ਪਾਊਡਰ ਬਣਾ ਲਓ ਅਤੇ ਗੁੜ 'ਚ ਮਿਲਾ ਕੇ ਇਹਨਾਂ ਨੂੰ ਜ਼ਰੂਰ ਦਿਓ, ਦਾਣੇ 'ਚ ਮਿਲਾ ਕੇ। ਇਹਦੇ ਨਾਲ ਜਿਹੜਾ ਦੁੱਧ ਦੇ ਵਿੱਚ ਵਾਧਾ ਹੁੰਦਾ ਗਾ, ਦੁੱਧ ਦਾ ਸੁਧਾਰ ਹੁੰਦਾ ਅਤੇ ਇਹਦੇ ਨਾਲ ਪਾਚਨ ਕਿਰਿਆ ਜਿਹੜੀ ਉਹਦੀ ਠੀਕ ਹੁੰਦੀ ਹੈ ਜੀ। ਅਤੇ ਸਰ੍ਹੋਂ ਦਾ ਤੇਲ ਅਤੇ ਹਲਦੀ, ਸਰ੍ਹੋਂ ਦਾ ਤੇਲ ਲਓ ਜੀ ਤੁਸੀਂ 100 ਗ੍ਰਾਮ, 100 ਮਿਲੀਗ੍ਰਾਮ ਅਤੇ 10 ਗ੍ਰਾਮ ਲੈ ਲਓ ਜੀ ਹਲਦੀ, ਅਤੇ ਹਫ਼ਤੇ 'ਚ 2 ਵਾਰ ਦਾਣੇ 'ਚ ਪਾ ਕੇ ਇਹਨੂੰ ਦਿਓ ਜੀ। ਇਹਦੇ ਨਾਲ ਵੀ ਜਿਹੜਾ ਫਾਇਦਾ ਹੁੰਦਾ ਗਾ, ਇੱਕ ਤਾਂ ਥਣਾਂ ਦੀ ਸਿਹਤ ਬਣਦੀ ਹੈ ਅਤੇ ਦੂਜਾ ਦੁੱਧ ਦੇ ਵਿੱਚ ਵੀ ਵਾਧਾ ਹੁੰਦਾ। ਫਿਰ ਤੀਜਾ ਆ ਜਾਂਦਾ ਜੀ ਅੰਕੁਰਿਤ ਬੀਜ, ਜਿਹੜੇ ਅਨਾਜ ਜਿਵੇਂ ਚਨਾ ਲੈ ਲਿਆ, ਮੱਕੀ, ਗੇਹੂੰ, ਇਹਨੂੰ ਉਗਾ ਲਓ ਜੀ। ਉਗਾ ਕੇ ਇਹਨੂੰ 2-3 ਕਿੱਲੋ ਰੋਜ਼ ਦਿਓ। ਇਹਦੇ ਨਾਲ ਜਿਹੜਾ ਪ੍ਰੋਟੀਨ ਦਾ ਵਾਧਾ ਹੁੰਦਾ ਗਾ ਅਤੇ ਇਹਦੇ ਨਾਲ ਵੀ ਦੁੱਧ ਦਾ ਜਿਹੜਾ ਸੁਧਾਰ ਹੁੰਦਾ ਗਾ। ਉਦੋਂ ਬਾਅਦ ਜੀ ਆਪਾਂ ਕਾੜ੍ਹਾ ਦੇ ਸਕਦੇ ਹਾਂ, ਜਿਵੇਂ ਤੁਸੀਂ ਸੌਂਫ ਲੈ ਲਓ 20 ਗ੍ਰਾਮ, ਜੀਰਾ ਲੈ ਲਓ 20 ਗ੍ਰਾਮ ਅਤੇ ਅਜਵਾਇਣ ਲੈ ਲਓ 10 ਗ੍ਰਾਮ ਜੀ ਅਤੇ 100 ਗ੍ਰਾਮ ਲੈ ਲਓ ਜੀ ਗੁੜ। ਇਹਨੂੰ 3-4 ਲੀਟਰ 'ਚ ਪਾਣੀ 'ਚ ਪਾ ਕੇ ਇਹਨੂੰ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜੇ ਤਾਂ ਉਸ ਤੋਂ ਬਾਅਦ ਇਹਨੂੰ ਪਿਆਉਣਾ ਸ਼ੁਰੂ ਕਰ ਦਿਓ ਜੀ। ਇਹਨੂੰ ਪਿਆਓ ਅਤੇ ਇਹਦੇ ਨਾਲ ਵੀ ਜਿਹੜਾ ਦੁੱਧ ਦੇ ਵਿੱਚ ਵਾਧਾ ਹੁੰਦਾ ਅਤੇ ਜਿਹੜੀ ਇਹਦੀ ਪਾਚਨ ਕਿਰਿਆ ਵੀ ਠੀਕ ਹੁੰਦੀ ਆ ਅਤੇ ਇਹਦੇ ਨਾਲ ਇਹਦਾ ਇਹ ਫਾਇਦਾ ਹੁੰਦਾ ਜੀ। ਅਤੇ ਨਾਲ ਤੁਸੀਂ ਜੀ ਹਰਾ ਚਾਰਾ ਵੀ ਵਧੀਆ ਦਿਓ, ਬਰਸੀਮ, ਜਵਾਰ, ਮੱਕੀ ਅਤੇ ਜਿਹੜੇ ਮਿਨਰਲ ਮਿਕਸਰ ਆ ਉਹ ਵੀ 50 ਗ੍ਰਾਮ ਰੋਜ਼ ਦਿਓ ਜੀ ਅਤੇ ਪਾਣੀ ਸਾਫ਼ ਸੁਥਰਾ ਪਿਆਓ ਅਤੇ ਜਿਹੜੀ ਚਵਾਈ ਆ ਇਹਨਾਂ ਦੀ ਉਹ ਸਮੇਂ ਸਿਰ 'ਤੇ ਜ਼ਰੂਰ ਕਰੋ ਜੀ। ਕਈ ਵਾਰੀ ਡੰਗਰ ਪਸ਼ੂ ਥੋੜ੍ਹਾ ਢਿੱਲਾ ਮੱਠਾ ਹੁੰਦਾ ਗਾ ਤਾਂ ਉਸ ਟਾਈਮ 'ਤੇ ਜਿਹੜੀ ਡਾਕਟਰ ਦੀ ਸਲਾਹ ਜ਼ਰੂਰ ਲਓ ਜੀ ਅਤੇ ਉਸ ਟਾਈਮ 'ਤੇ ਇਹ ਡਾਕਟਰ ਦੀ ਸਲਾਹ ਲੈ ਕੇ ਜਿਹੜਾ ਉਹਦਾ ਇਲਾਜ ਆ ਉਹ ਜ਼ਰੂਰ ਕਰਾਓ। ਇਹ ਸੀ ਜੀ ਅੱਜ ਆਪਣੀ ਦੇਸੀ ਨੁਸਖਾ ਦੁੱਧ ਵਧਾਉਣ ਦਾ। ਅਤੇ ਤੁਹਾਨੂੰ ਆਪਣੀ ਜਾਣਕਾਰੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਕਰਿਓ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਅਤੇ ਨਾਲ ਘੰਟੀ ਵਾਲਾ ਬਟਨ ਦੱਬ ਲਓ ਤਾਂ ਕਿ ਜਿਹੜੀ ਵੀ ਵੀਡੀਓ ਬਣਾਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਚਲੋ ਮਿਲਦੇ ਹਾਂ ਜੀ ਕਿਸੇ ਹੋਰ ਜਾਣਕਾਰੀ ਦੇ ਨਾਲ, ਕਿਸੇ ਹੋਰ ਵਿਸ਼ੇ ਦੇ ਉੱਤੇ, ਕਿਸੇ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਬਾਏ ਜੀ, ਖੁਸ਼ ਰਹੋ।